ਬਹੁਤ ਹੀ ਇੱਕ ਮਹੱਤਵਪੂਰਨ ਮੁੱਦੇ ਦੇ ਆਧਾਰ 'ਤੇ ਮੈਂ ਹਲਕਾ ਸਾਂਨੇ ਵਾਲ ਦੇ ਵਿੱਚ ਜੋ ਕਿ ਮੈਂ ਹਲਕਾ ਸਾਂਨੇ ਵਾਲ ਦਾ ਵਿਦਾਇਕ ਆ ਤੁਹਾਡੇ ਸਾਰੇ মিডিਆ ਵਾਲੇ ਵੀਰਾਂ ਨਾਲ ਵਿਚਾਰ ਜਿਹੜੇ ਸਾਂਝੇ ਕਰਨੇ ਚਾਹਨਾ ਕਿ ਜਦੋਂ ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਪਣਾ ਸਰਕਾਰ ਬਣੀ ਸੀ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜ ਰਹੀ ਸੀ ਅਸੀਂ ਪੰਜਾਬ ਦੇ ਲੋਕਾਂ ਨੂੰ ਖੰਨੇ ਦੋ ਤਸਵੀਰਾਂ ਦੋ ਵਿਚਾਰ ਪੇਸ਼ ਕੀਤੇ ਸ਼ਹੀਦ ਦੇ ਆਗਰਮ ਸਰਦਾਰ ਭਗਤ ਸਿੰਘ ਅਤੇ ਬਾਬਾ ਢਿੰਡੋ ਮੇਜਰ ਸਾਹਿਬ ਜੀ ਦੇ ਜਿਹੜੇ ਵਿਚਾਰ ਸਨ ਬਾਬਾ ਸਾਹਿਬ ਢਿੰਡੋ ਮੇਜਰ ਜੀ ਦੀ ਫੋਟੋ ਤੇ ਸ਼ਹੀਦ ਦੇ ਆਗਰ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹਰ ਸਰਕਾਰੀ ਦਸਤਰਾ ਵਿੱਚ ਇੱਥੇ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਚੇਨ ਮੋਹ ਸਹਿਬਾ ਨਾਲ ਤੇ ਸਰਕਾਰੀ ਅਸਰ ਜਿਹੜੀ ਹੈ ਜਿਹੜੀ ਫੋਟੋ ਲਗਾਈ ਹੋਈ ਤਸਵੀਰ ਲਗਾਈ ਹੋਈ ਹੈ ਅੱਜ ਪੰਜਾਬ ਵਿੱਚ ਦੋ ਚੀਜ਼ਾਂ ਦੇ ਅਸੀਂ ਕੰਮ ਕਰ ਗਏ ਪੰਜਾਬ ਵਿੱਚ ਪਿਛਟਾ ਚਾਰ ਦਾ ਖਾਤਮਾ ਕੀਤਾ ਜਾਵੇਗਾ ਤੇ ਬਾਬਾ ਸਾਹਿਬ ਢਿੰਡੋ ਅਬੇਦਕਾਰ ਦੀ ਜਿਹੜੀ ਸੋਚ ਆ ਆਮ ਆਦੀ ਪਾਰਟੀ ਨੇ ਅਪਣਾਇਆ ਦੇਸ਼ ਨੂੰ ਆਜ਼ਾਦੀ ਹੋਏ 75 ਸਾਲ ਹੋ ਗਏ ਪਰ ਦੇਸ਼ ਵਿੱਚ ਭਾਵੇਂ ਸਾਰੀਆਂ ਹਾਈਕਵਰਟਰ ਕਿਸੇ ਵੀ ਰਾਜ ਵਿੱਚ ਵਕੀਲਾਂ ਦਾ ਸਰਕਾਰੀ ਵਕੀਲਾਂ ਦੇ ਭਰਤੀ ਲਈ ਐਸ ਸੀ ਐਸਟੀ ਨੇ ਕੋਈ ਰਾਖਵਾ ਕਰਨੇ। ਇਹ 2017 ਵਿੱਚ ਜਦੋਂ ਸਾਡੀ ਪਾਰਟੀ ਦੀ ਮੰਨ ਸੀ ਉਸ ਸਮੇਂ ਕਾਂਗਰਸ ਸਰਕਾਰ ਦੀ ਸਰਕਾਰ ਸੀ। ਜਿਸ ਨੂੰ ਸਮੇਂ ਜਿਸ ਨੂੰ ਬੇਸਿਕ ਦਲੀਤ ਪਾਰਟੀ ਵਿਰੋਧੀ ਉੱਤਰ ਜਾ ਰਿਹਾ ਜਾ ਰਿਹਾ ਜਿਸ ਨੇ ਹਮੇਸ਼ਾ ਦਲੀਤ ਨੂੰ ਦੇਖਿਆ ਦਲੀਤ ਗੋਰਦੀ ਫੈਸਲੇ ਨੇ ਇਸ ਨੇ 5 ਸਾਲਾਂ ਤੱਕ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਦੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੇ ਲੋਕ ਸੋਚੇ ਜਾਂਦੀਆਂ ਅਗਰ ਸੁਦੇ ਜਨ ਦੇ ਆਖੇ ਨਾਲ ਇੱਕ ਵੱਡਾ ਵਾਦਾ ਕੀਤਾ ਸੀ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਕਾਸੀ ਤੁਹਾਡੇ ਬੱਚੇ ਨੂੰ ਹਾਈ ਕੋਰਟ ਵਿੱਚ ਰੱਖਵਾ ਕਰਨ ਜਿਹੜਾ ਉਹ ਦਿਨਾਂ ਵੀ ਜੇਕਰ ਸਰਕਾਰੀ ਵਕੀਲਾ ਵਿੱਚ ਰੱਖਵਾ ਕਰਨ ਹੋਵੇ ਤਾਂ ਅਨੁਸੂਚਿਤ ਜਾਤੀ ਭਾਗੀਦਾਰ ਦਾ ਬੱਚਾ ਹਾਈ ਕੋਰਟ ਅਗਰ ਸੁਪਰੀਮ ਕੋਰਟ ਦਾ ਜੱਜ ਬਣ ਜਾਵੇਗਾ ਪਰ ਇਹ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ 75 ਸਾਲਾਂ ਤੱਕ ਦਲਿਤਾਂ ਤੇ ਬਾਬਾ ਸਾਹਿਬ ਵੀਰਵਾਰ ਬੇਦਖਰ ਦੇ ਨਾਮ ਤੇ ਵੋਟਾਂ ਲੈਦੀ ਰਹੀ ਅਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਕੱਲ ਹੀ ਗੱਲ ਵੀ ਵੋਟਾਂ ਲੈਂਦੇ ਰਹੇ ਕਿਸੇ ਨੇ ਵੀ ਦਲਿਤਾਂ ਭਾਈਚਾਰੇ ਦਾ ਸਮਰਥਨ ਨਹੀਂ ਕੀਤਾ ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦਲਿਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਪੋਸਟਾਂ ਦੇਣੀਆਂ ਚਾਹੀਦੀਆਂ ਹਨ ਉਹ ਤੀਜੇ ਤੇ ਚੌਥੇ ਦਰਜੇ ਵਿੱਚ ਰੱਖਵਾਦਨ ਦਿੰਦੇ ਰਹੇ ਪਰ ਉਹਨਾਂ ਨੇ ਕਦੇ ਵੀ ਦੇਸ਼ ਦੇ ਨਿਆਇਪਰਲਾਲੀ ਵਿੱਚ ਰੱਖਵਾ ਕਰਨ ਦੇਰ ਦੀ ਪ੍ਰਵਾਨ ਨਹੀਂ ਕੀਤੀ ਜਦੋਂ 2022 ਵਿੱਚ ਸਾਡੀ ਸਰਕਾਰ ਆਈ ਤਾਂ ਅਸੀਂ ਸਾਡੇ ਰਾਸ਼ਟਰੀ ਕਾਨੂੰਨ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਕੁਮਾਰ ਸੇਮਾ ਜੀ ਨੇ ਤੁਰੰਤ ਹੁਕਮ ਦਿੱਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹਨ ਖਾਸ ਕਰਕੇ ਹਾਈ ਕੋਰਟ ਵਿੱਚ ਉੱਥੇ ਜਲਦੀ ਹੀ ਪ੍ਰਵਾਨ ਕੀਤਾ ਜਾਵੇ ਅਸੀਂ 2017 ਦੇ ਐਕਟ ਵਿੱਚ ਖੋਜ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਰਾਖਵਾਂਕਰਨ ਦੀ ਵਿਵਸਥਾ ਲਿਆਂਦੀ ਹੈ ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਔਨ ਰਿਕਾਰਡ ਇਹ ਆਮ ਆਲੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤਾਂ ਅਤੇ ਪੰਜਾਬ ਦੇ ਅਨੁਸੂਚਿਤ ਜਨਜਾਤੀਆਂ ਦੇ ਹੱਕ ਵਿੱਚ ਲੈ ਇੱਕ ਬਹੁਤ ਵੱਡਾ ਫੈਸਲਾ ਇਹ ਫੈਸਲਾ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਪਗਵਰ ਸਿੰਘ ਮਾਨ ਜੀ ਨੇ ਲਿਆ ਜਿਸ ਦੇ ਤਹਿਤ 58 ਅਸਾਮੀਆਂ ਰੱਖੀਆਂ ਜਿਹੜੀਆਂ ਰੱਖੀਆਂ ਸਨ ਇਸ ਵਿੱਚ ਮਾਪਦੰਡ ਸਿੱਕੇ ਸੀਨੀਅਰ ਐਡਵੋਕੇਟ ਜਨਰਲ ਲਈ ਆਮਦਨ 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ ਕਿਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਲਈ 3.5 ਲੱਖ ਰੁਪਏ ਐਡਵੋਕੇਟ ਆਲ ਕਾਰ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਸ ਸਾਲ 2017 ਵਿੱਚ ਸੀ ਜਦੋਂ ਅਸੀਂ ਭਾਰਤੀ ਪ੍ਰਕਿਰਤਕਿਆ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ ਜਿਸ ਦੇਖਿਆ ਕਿ ਉਹ ਖਾਲੀ ਕਿਉਂ ਸਨ ਅਸੀਂ ਦੇਖਿਆ ਕਿ 2017 ਵਿੱਚ ਬਰਾਏ ਗਏ ਆਮਦਨ ਕਰਦੇ ਮਾਪ ਦੇ ਨਾਮ ਸਾਹ ਜੋ ਕੁ ਉਮੀਦਵਾਰਾਂ ਨੂੰ ਨਹੀਂ ਮਿਲੇ ਇੱਕ ਇੱਕ ਹਾਸਕ ਫੈਲਾ ਕਿਉਂਕਿ ਸਾਰੀਆਂ ਆਮਦਨ ਨਿਸ਼ਚਿਤੀਆਂ ਦੇ ਬਹੁਤ ਖੋਰ ਕੀਤੀ ਹੈ ਖਾਸ ਕਰਕੇ ਆਮ ਸਰ ਲਈ ਇਸ ਫੈਲੇ ਕਹਨ ਅਨਸੂਚੇ ਜਾਤੀ ਹੈ ਤੇ ਅਨਸੂਚੇ ਜਨ ਜਾਤੀ ਹੈ ਦੇ ਸਾਰੇ ਉਮੀਦਵਾਰਾਂ ਦਾ ਆਂਗਨ ਕਰ ਅੱਧਾ ਹੋ ਜਾਵੇਗਾ ਜਨਨ ਕਿ 20 ਲੱਖ ਦੇ ਪ੍ਰੋਜੈਕਟ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰੋਜੈਕਟ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰੋਜੈਕਟ ਵਿੱਚ 5 ਲੱਖ ਰੁਪਏ 7 ਲੱਖ ਦੇ ਪ੍ਰੋਜੈਕਟ ਵਿੱਚ 3.5 ਲੱਖ ਰੁਪਏ ਅਤੇ 3.5 ਲੱਖ ਦੇ ਪ੍ਰੋਜੈਕਟ ਵਿੱਚ 1.75 ਲੱਖ ਰੁਪਏ ਅੱਜ ਅਸੀਂ ਇਸ ਮਾਪਦੰਡ ਵਿੱਚ ਵੱਡੀ ਟੈਲ ਦਿੱਤੀ ਹੈ ਜੋ 15 ਸਾਮੀਆਂ ਨੂੰ ਭਰਿਆ ਜਾ ਸਕਦਾ ਹੈ ਤੇ ਸਾਡੀ ਇਮਾਨਦਾਰ ਸੋਚ ਹੈ ਅੱਜ ਮੈਂ ਸਾਡੇ ਰਾਸ਼ਟਰੀ ਕਾਨੂੰਨ ਅੰਮਨ ਤੇਜੀਵਾਲ ਨੂੰ ਸਲਾਮ ਕਰਦਾ ਹਾਂ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪੁਸ਼ਪ ਸਿੰਘ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਦਿਲਤਾ ਤੇ ਉਹਨਾਂ ਦੇ ਬੱਚਿਆਂ ਲਈ ਆਪਣਾ ਦਰਦ ਦੱਸਿਆ ਅਸੀਂ ਤੁਹਾਡਾ ਤਾਂ ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ ਨਹੀਂ ਤਾਂ ਇੱਕ ਵੱਡਾ ਬੇਕਲੌ ਖਾਲੀ ਰਹੇਗਾ ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅਸੀਂ ਮਾਪਦੰਡ ਢਿੱਲੇ ਅਤੇ ਘਟਾ ਦਿੱਤੇ ਅਸੀਂ ਪੰਜਾਬ ਦੇ ਸਾਰੇ ਦਿਲਤਾ ਵਕੀਲਾਂ ਨੂੰ ਵੱਡੀ ਵਰਾਤ ਮਿਲੀ ਹੈ ਕਿ ਅਰੋਹ ਚ ਜਾਤੀਆਂ ਤੇ ਜਨ ਜਾਤੀਆਂ ਤੋਂ ਆਉਣ ਵਾਲੇ ਵਕੀਰ ਵੀ ਅੱਜ ਜੋਗਵਾਨ ਗਏ ਹਨ ਕਿਉਂਕਿ ਬਹੁਤ ਕਟਾ ਹੰਦਲ ਹੈ ਹਰ ਵਕੀਲ ਇੰਨੀ ਕਮਾਈ ਕਰਦਾ ਹੈ ਅੱਜ ਇਸੇ ਵਿੱਚ ਇੱਕ ਵੱਡਾ ਜਿਹੜਾ ਬਦਲਾਅ ਸਾਡੀ ਪਾਰਟੀ ਸਰਕਾਰ ਬਣ ਚਾਹ ਮੈਂ ਵਕੀਰ ਸਮੂਹ ਸਾਡੇ ਰਾਸ਼ਟਰੀ ਕਨਵੀਨਰ ਅੌਰ ਕੇਜਵਾਲ ਜੀ ਅਤੇ ਪੰਜਾਬ ਦੇ ਮੁਖលਤੀ ਸਦਾ ਕੋਸ ਨੂੰ ਅੱਜ ਧੰਵਾ ਕਰਦਾ ਹਾਂ ਉਹਨਾਂ ਨੇ ਅੱਗੇ ਮਾਪ ਰੰਡਾ ਇੱਕ ਬਹੁਤ ਵੱਡੀ ਟੈਸ ਦਿੱਤੀ ਹੈ ਸੋ ਇਹ ਆਮ ਆਦਮੀ ਪਾਰਟੀ ਜਿਹੜੇ ਲੋਕਾਂ ਨੇ ਸਰਕਾਰ ਬਣਾਈ ਤੇ ਉਹਨਾਂ ਨੇ ਹਰ ਇੱਕ ਵਰਗ ਦਾ ਜਿਹੜਾ ਪੂਰਾ ਖਿਆਰ ਰਖਿਆ ਸੋ ਮੈਂ ਤੁਹਾਡੇ ਵੀ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਲਕਾ ਸਾਂਹੇ ਵਾਲ ਦੇ ਵਿੱਚ ਮੇਰੇ ਜਿਹੜਾ ਆਪਣਾ ਨੇਜੀ ਦਫ਼ਤਰ ਹੈ ਇੱਥੇ ਤੁਸੀਂ ਸਾਰੇ ਪਹੁੰਚੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮંત્રી ਮਤਰੀ ਜੀ ਕੁਸਚਨ ਹੈ ਜੀ ਤੁਹਾਡੀ ਸਰਕਾਰ ਜਦੋਂ ਬਣਦੀ ਸੀ ਉਹਨਾਂ ਨੇ ਕਿਹਾ ਸੀ ਕੋ ਕੋ ਮਤਰੀ ਅਸੀਂ ਐਸਜੀ ਵਾਲੀ ਤੋਂ ਬਿਨਾਂ ਆਈਆਂ ਤਾਂ ਕਿ 7 ਸਾਲ ਹੋ ਗਏ ਕਿਹੜੇ ਹਕੂਮਤ ਕੋ ਮੈਂ ਇਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਾਰਟੀ ਕਨਵੀਨ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭੌਲ ਸਿੰਘ ਮਾਨ ਜੀ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੋ ਜਿਹੜੇ ਪੂਰੀ ਇਮਾਨਦਾਰੀ ਨਾਲ ਹਰ ਵਰਗ ਦਾ ਖਿਆਲ ਰੱਖ ਕੇ ਪੂਰੀ ਸੇਵਾ ਨਿਭਾ ਰਿਹਾ ਸੋ ਮੈਂ ਹਲਕਾ ਸਾਂਹੇ ਵਾਲਾ ਵਿਧਾਇਕ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭੌਲ ਸਿੰਘ ਮਾਨ ਦੀ ਸਰਕਾਰ ਵਿੱਚ ਇੱਕ ਮੰਤਰੀ ਮੈਨੂੰ ਬਣਾਇਆ ਗਿਆ ਸੋ ਮੈਂ ਵੀ ਇਹਦਾ ਮੰਤਰੀ ਬਣ ਕੇ ਪੂਰੀ ਸਰਕਾਰ ਦੇ ਵਿੱਚ ਸਦਾ ਤੋਂ ਸੇਵਾ ਮਾਨ ਜੀ ਰਹਿਣ ਮੈਂ ਇੱਥੇ ਜੀ ਦੀ ਉਸੇ ਵਾਂ ਪੰਜਾਬ ਦੀ ਕਰ ਰਿਹਾ ਤੇ ਅਸੀਂ ਇਸੇ ਤਰ੍ਹਾਂ ਸੇਵਾ ਕਰ ਰਹੇ ਇੱਕ ਸਰਕਾਰੀ ਮੌਸੰਤਰ ਪੀਆਪੀਐਸ ਕੋ ਮੰਨਦੇ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਹੈ ਨੇ ਜਿੰਨੀ ਚੋ ਜੀ ਕਹਿੰਦੇ ਨੇ ਅਕਾਲੀ ਦਲ ਸ਼ਰਮਣੀਆਂ ਅਕਾਲੀ ਦਲ ਤਰਫਕਾਰ ਸਿੰਘ ਨੂੰ ਮਨੂ ਲੱਭ ਜੀ ਨੂੰ ਮਿਲ ਜੀ ਕੁਝ ਕਰ ਸਕਦੇ ਕੁਝ ਵੀ ਕਰ ਲੈ ਉਸ ਤੇ ਪਹਿਲਾਂ ਗੱਲ ਜੀ ਪ੍ਰਭਾਵ ਦੀ ਹੋਰ ਮਨੂਗਾ ਫਿਰ ਭੰਡਾਲ ਵੀ ਆਪ ਹੀ ਬਣ ਕੇ ਸਾਰੇ ਡਰਾਮੇ ਵਾਲੀਆਂ ਪੰਜਾਬ ਦੇ ਲੋਕ ਉਹਨਾਂ ਚੰਗੀ ਤਰ੍ਹਾਂ ਵਾਸਵਾ ਉਹ ਹੁਣ ਕੁਝ ਵੀ ਕਰ ਸਰੋਤੇ ਅਮਰੀਕਾ ਚ ਜਿਹੜੀ ਫਾਈਟ ਆ ਉਹ ਕਿਸ ਦੇ ਨਾਲ ਹੋਏਗੀ ਆਪ ਜੀ ਦੇਖੋ ਫਾਈਟ ਸਾਲੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਕਮਾਰੋ ਦਾ ਤੇ ਜਿਹੜੀ ਵੋਟ ਮੰਗਦੀ ਹੈ ਸੋ ਵੈਸਟ ਹਲਕੇ ਦੇ ਵਿੱਚ ਆਪਾਂ ਜਾ ਕੇ ਦੱਸੀਏ ਬਹੁਤ ਸਾਰੇ ਕੰਪਨੀ ਸਾਰੇ ਭਰਾ ਜਾਂਦੇ ਵੀ ਤੁਹਾਡਾ ਧੰਨਵਾਦ ਹੈ ਜਿੰਨੇ ਕੰਮ ਪਹਿਲਾਂ ਸਾਡਾ ਪ੍ਰਗਤੀ ਜੋਗੀ ਨਹੀਂ ਰਿਹਾ ਉਹਨੇ ਬੇਅੰਤ ਕੰਮ ਜਿਹੜੇ ਹਲਕਾ ਵੈਸਟਲੇਟ ਕੀਤੇ ਤੇ ਜੇ ਸੰਜੀਵ अरोड़ा ਜੀ ਦਾ ਜਿਹੜਾ ਪਿਛਲਾ ਇਤਿਹਾਸ ਕੱਢ ਕੇ ਦੇਖ ਲੋ ਰਾਸ਼ਵਤਥ ਨੰਬਰ ਹੋਣ ਦੇ ਨਾਤੇ ਉਹਨਾਂ ਸਰਕਾਰੀ ਹਸਪਤਾਲਾਂ ਦੀ, ਇਹ ਐਸੇ ਹਸਪਤਾਲਾਂ ਦੀ, ਹਰ ਸਕੂਲ ਦੀ ਬਹੁਤ ਸਾਰੇ ਜਿਹੜੇ ਕਰੋਨਾ ਵੈਰੇ ਫੰਡ ਜਿਹੜੇ ਆਪਣੇ ਫੰਡਾ ਕੱਢਿਆ ਕਿ ਉਹ ਜਿਹਨੇ ਸਹਿਰੀ ਲਗਾਏ ਇੱਥੋਂ ਤੱਕ ਕਿ 에어ਪੋਰਟ ਬਣਨ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਕਹਿ ਸਕਦੇ ਆਂ। ਹਰ ਕੰਮ ਦੇ ਵਿੱਚ ਫੂਗਲਪੈਂਟ ਜੀ ਨੇ ਸੜਕਾਂ ਬਣੀਆਂ ਨੇ ਰਹਿਣ ਕਸਾਂਹਿਆਂ ਦੇ ਵਿੱਚ ਉਹਦੇ ਵਿੱਚ ਵੀ ਉਹਨਾਂ ਦਾ ਬਹੁਤ ਸਾਥ ਲਿਆ ਸੀ। ਸੋ ਹਰ ਕੰਮ ਦੇ ਵਿੱਚ ਉਹਨਾਂ ਨੂੰ ਸ਼ੌਕ ਹੈ, ਸੇਵਾ ਕਰਉਂਦਾ, ਨਿਮਾਣਿਆ, ਉਹਨਾਂ ਨੇ ਲੋਕਾਂ ਨੂੰ ਪਸੰਦ ਕਰਦੇ ਆ। ਸੋ ਸਾਡੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਸਰਦਾਰ ਪੌਰ ਸ਼ਮਾਨ ਜੀ ਵੱਲੋਂ ਬਹੁਤ ਦੇ ਅੰਤ ਕੰਮ ਜਿਹੜੇ ਲੈਸਟ ਚ ਕਰਵਾਏਗੇ ਅਸੀਂ ਜੇ ਕੰਮ ਦੇ ਰਾस्ते ਲੋਕਾਂ ਨੂੰ ਵੋਟ ਮੰਗਾਂਗੇ ਤੇ ਬੇਨਤੀ ਕਰਾਂਗੇ ਕਿਉਣ ਵਾਲੇ 2 ਸਾਲਾਂ ਜੇ ਅਸੀਂ ਤੁਹਾਡਾ ਕੋਈ ਵੀ ਕੰਮ ਜਲਾ ਰਹਿਣ ਨਹੀਂ ਦਵਾਗੇ ਹਰ ਕੰਮ ਜਿਹੜਾ ਪਹਿਲ ਦੇ ਰਾस्ते ਹੋਊਗਾ ਸਰਕਾਰ ਆਮ ਆਨਵੀ ਪਾਰਟੀ ਦੀ ਹੈ ਤੇ ਵਿਧਾਇਕ ਵੀ ਜਿਹੜਾ ਸਾਡੇ ਐਮਪੀ ਸੰਦੀਪ ਹੜਾ ਜੀ ਉਹਨਾਂ ਨੂੰ ਅਸੀਂ ਲੋਕਾਂ ਬੇਨਤੀ ਕਰਦਾ ਕਿ ਜਰੂਰ ਬਣਾਓ ਤਾਂ ਜੋ ਜਿਹੜੀ ਇਹ ਤੁਹਾਨੂੰ ਕੋਈ ਇਨਵੈਸਟ ਹਰ ਕਿਰਤ ਵਿੱਚ ਕੋਈ ਹੋਰ ਵੀ ਪ੍ਰੋਬਲਮ ਐ ਜੇ ਪੰਡਿਆਣਾ ਜੀ ਵੀ ਕੋਈ ਪ੍ਰੋਬਲਮ ਹੋਵੇ ਤੋ ਅਸੀਂ ਅਸੀਂ ਦੋਨੇ ਭਰਾ ਲੜ ਕੇ ਪੂਰੇ ਐਮਐਲਏ ਸਾਹਿਬਾਨ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਭੈਣਾਂ ਨੂੰ ਨਾਲ ਲੈ ਕੇ ਅਸੀਂ ਬੜੇ ਅੱਡੇ ਵਾਸਤੇ ਦੀ ਸੇਵਾ ਇਸੇ ਤਰ੍ਹਾਂ ਜੇ ਅਧਿਕਾਰੀ ਨਗਰ ਨਿਗਮ ਦਾ ਅਧਿਕਾਰੀ ਕਰਪਟ ਹੋਇਆ ਹੈ ਉਹਨਾਂ ਨੂੰ ਫੜਿਆ ਗਿਆ ਹੈ ਕੀ ਕਹਿਣਾ ਚਾਹੋਗੇ ਦੇਖੋ ਸਾਡੀ ਪਾਰਟੀ ਦੇ ਵਿੱਚ ਇੱਕ ਇਮਾਨਦਾਰ ਪਾਰਕ ਸਰਕਾਰ ਹੈ ਜਿਹਦੇ ਵਿੱਚ ਕੋਈ ਵੀ ਕੋਈ ਜਿਹੜਾ ਕਰਪਟ ਹੋਵੇ ਉਹਨੂੰ ਫੜਿਆ ਜਾਂਦਾ ਤੇ ਕਾਰਵਾਈ ਕੀਤੀ ਜਾਂਦੀ ਹੈ ਪਿੱਛੇ ਤੁਸੀਂ ਦੇਖਿਆ ਕਿ ਮੇਰੇ ਖੁਦ ਦੇ ਡਿਪਾਰਟਮੈਂਟ ਚ ਰਹਿਣੇ ਡਿਪਾਰਟਮੈਂਟ ਦੇ ਕਿੰਨਾ ਤਸ਼ੀਨਦਾਰ ਸਹਿਵਾਨਾ ਵੱਲੋਂ ਇੱਕ ਜਿਹੜਾ ਫੜਿਆ ਗਿਆ ਪ੍ਰਿਸ਼ਟਾਚਾਰ ਕਰਦਾ ਹੋਵੇ ਖਿਲਾਫ ਦੇ ਵਿੱਚ ਟੂਰਨਾਮੇ ਜੇ ਮੰਗ ਉਠਾਈ ਸੀ ਤਾਂ ਮਿਲ ਗਾਇਆ ਸੀ ਉਹਨਾਂ ਨੂੰ 15 ਤੋਂ 16 ਨੂੰ ਸਸਪੈਂਡ ਕੀਤਾ ਗਿਆ ਬਾਕੀ ਉਹਨਾਂ ਜਿਹੜਾ ਪ੍ਰਿਸ਼ਟਾਚਾਰ ਨੂੰ ਖਤਮ ਕਰ ਲਈ 200 ਕਿਲੋਮੀਟਰ ਦੂਰ ਭੇਜਿਆ ਗਿਆ ਸੋ ਇਹ ਮੁੱਖ ਮੰਤਰੀ ਸਦਾਪਾਉਸ ਨੇ ਮੰਗੀ ਸਾਡੇ ਪਾਰਟੀ ਸੁਪਰੀਮਾਰਡਿੰਗ ਤੇਜਵਾਲ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਖਤਮ ਹੋਏਗਾ ਜਿਹੜਾ ਭ੍ਰਿਸ਼ਟਾਚਾਰ ਕਰੇਗਾ ਬਖਸ਼ਣਗੇ ਵਿਰੋਧਕ ਕਹਿ ਰਹੇ ਨੇ ਕਿ ਕੁਝ ਐਮਐਲਏ ਦੇ ਨਾਂ ਵੀ ਆਣੇ ਨੇ ਔਰ ਕੁਝ ਅਧਿਕਾਰੀ ਹੋਰ ਪਰੇਜਾ ਦੇਖੋ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਨੇ ਸਾਡੀ ਪਾਰਟੀ ਦਾ ਮੁੱਖ ਹੈ ਮੇਨ ਜਦੋਂ ਸਰਕਾਰ ਅਸੀਂ ਬਣੇ ਸਾਡੀ ਸਰਕਾਰ ਦਾ ਮੇਨ ਦੋ ਕੰਮ ਸੀ ਕਿ ਐਜੂਕੇਸ਼ਨ ਨੇ ਐਜੂਕੇਸ਼ਨ ਉੱਪਰ ਚੱਕਾ ਸਿਹਤ ਸਵਾਵਾ ਨੂੰ ਟੱਕਰ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਉਦੋਂ ਕੋਈ ਵੀ ਹੋਵੇ ਉਹ ਬਖਸ਼ਾ ਵੀ ਜਾਊਗਾ ਜੀ ਮੈਂ ਇਹ ਪੁੱਛ ਰਹੀ ਸੀ ਕਿ ਜਿਹੜਾ ਮੁਕਾਬਲਾ ਹੈ ਉਹ ਭਾਜਪਾ ਨਾਲ ਆ ਜਾਂ ਕਾਂਗਰਸ ਨਾਲ ਆ ਜੀ ਮੁਕਾਬਲਾ ਤਾਂ ਬੰਦਾ ਇਹ ਮੁਕਾਬਲਾ ਹੋਊਗਾ ਬਹੁਤ ਇੱਕ ਤਰਫਾ ਜਿੱਤ ਹਲਕਾ ਵੈਸਟ ਦੇ ਲੋਕਾਂ ਤੋਂ ਜਾ ਕੇ ਦੇਖੋ ਹਲਕਾ ਵੈਸਟ ਮੈਂ ਜਾਣਾ ਸੋ ਬਹੁਤ ਵੱਡੀ ਜਿਹੜਾ ਲੋਕਾਂ ਦਾ ਪਿਆਰ ਮਿਲਿਆ ਸੋ ਮੈਂ ਵੀ ਉੱਥੇ ਜਿਹਨੇ ਜਾ ਕੇ ਲੋਕਾਂ ਨੂੰ ਬੇਨਤੀਆਂ ਕਰਦਾ ਮਿਲਦੇ ਆ ਤੇ ਸੰਜੀਵ अरोड़ा ਜੀ ਨੂੰ ਲੋਕ ਮਨਪਸੰਦ ਨੇ ਤਾਂ ਮੰਨ ਰਿਹਾ ਤੇ ਸੰਜੀਵ अरोड़ा ਜੀ ਦਾ ਜਿਹੜੀ ਹੈ ਨਿਮਾਣਾ ਬੰਦਾ ਜਿਹੜੀ ਇਹ ਸੇਵਾ ਉਹਨੂੰ ਪਹਿਲ ਕਦਮੀ ਜਿਹੜੀ ਮਿਲੇਗੀ ਦੂਜੇ ਨੰਬਰ ਤੇ ਕੌਣ ਹੋ ਸਕਦੇ ਆ ਪਹਿਲੇ ਤੇ ਦੂਜੇ ਨੰਬਰ ਤੇ ਕਿੰਨਾ ਕਹਿ ਸਕਦੇ ਭਾਜਪਾ ਕਹਿ ਸਕਦੇ ਹੋ ਜਾਂ ਕਾਂਗਰਸ ਕਹਿ ਸਕਦੇ ਕਿਉਂਕਿ ਪਿੱਛੇ ਆਪਾਂ ਲੋਕ ਸਭਾ ਵਿੱਚ ਦੇਖਿਆ ਕਾਂਗਰਸ ਦਾ ਖਿਆਲਾਤਰ ਹਲਕੇ ਵਿੱਚ ਭਾਜਪਾ ਜਿੱਤੀ ਹੈ ਜੀ ਕਾਂਗਰਸ ਦਾ ਖਿਆਲਾਤ ਤੁਹਾਨੂੰ ਪਤਾ ਹੀ ਹੈ ਭਾਜਪਾ ਆੜਿਆਂ ਦੇ ਤੁਹਾਨੂੰ ਪਤਾ ਕਿ ਕਿਵੇਂ ਕੀ ਕਰਦੇ ਵੇ ਆ ਪੱਲੇ ਪੰਜਾਬ ਨਾਲ ਇੱਕ ਵਾਰ ਧੱਕਾ ਕਰਦੇ ਆ ਇਸ ਤੋਂ ਪੰਜਾਬ ਨੂੰ ਸੋ ਤੁਹਾਡਾ ਸਾਰਿਆਂ ਦਾ